ਜੇ ਸਿੱਖ ਨੂੰ ਸਿੱਖ ਨਾ ਮਾਰੇ। ਅੱਜ ਕੱਲ ਸਾਡੀ ਕੌਮ ਦੀ ਦੀਆਂ ਜੜ੍ਹਾਂ ਦੇ ਵਿੱਚ ਦਾਤੀ ਫੇਰਨ ਦਾ ਕੰਮ ਸਾਡੇ ਆਪਣੇ ਕਰ ਰਹੇ ਨੇ। ਅੱਜ ਕੱਲ ਸਾਡੀ ਕੌਮ ਨੂੰ ਜੇ ਪਿੱਛੇ ਧੱਕਣ ਤੇ ਲੱਗੇ ਨੇ, ਡੇਰਿਆਂ ਨੂੰ ਅੱਗੇ ਲਿਆਉਣ ਤੇ ਲੱਗੇ ਨੇ, ਤਾਂ ਉਹ ਸਾਡੇ ਆਪਣੇ ਕਰ ਰਹੇ ਨੇ। ਮੈਂ ਸਾਫ਼ ਸ਼ਬਦਾਂ 'ਚ ਕਹਿਦਾ ਕਿ ਆ Daduwal ਵਰਗੇ ਆਰ ਐਸ ਐਸ ਦੇ ਏਜੰਟ ਬਣ ਕੇ, ਦਾੜਾ ਪ੍ਰਕਾਸ਼ ਹੈ, ਸਿਰ ਤੇ ਦਮਾਲਾ ਹੈ ਤੇ ਪੰਜ ਕਕਾਰ ਵੀ ਪਹਿਨੇ ਹੋਏ ਹੈ, ਦਿਸਣ ਦੇ ਵਿੱਚ ਸਿੱਖ ਲੱਗਦਾ, ਅੰਮ੍ਰਿਤਧਾਰੀ ਸਿੱਖ ਲੱਗਦਾ, ਪਰ ਜੋ ਨੀਤੀਆਂ ਨੇ, ਜੋ ਆਰ ਐਸ ਐਸ ਦੇ ਏਜੰਡੇ ਤੇ ਕੰਮ ਕਰ ਰਿਹਾ ਹੈ, ਜੋ ਸਰਕਾਰਾਂ ਦੇ ਕਹਿਣ ਤੇ ਸਿੱਖ ਕੌਮ ਦੀਆਂ ਜੜ੍ਹਾਂ ਦੇ ਵਿੱਚ ਦਾਤੀ ਫੇਰ ਰਿਹਾ ਹੈ, ਉਹ Daduwal, ਉਹਦੀ ਨੀਤ ਤੋਂ ਪਤਾ ਲੱਗਦਾ, ਉਹਦੇ ਚਾਲ ਚੱਲਣ ਤੋਂ ਪਤਾ ਲੱਗਦਾ। ਦੇਖਣ ਦੇ ਵਿੱਚ ਸਾਡਾ ਲੱਗਦਾ, ਪਰ ਜੋ ਅੰਦਰੋਂ ਦਿਲ ਤੇ ਦਿਮਾਗ ਤੋਂ ਜੋ ਨੀਤੀਆਂ ਖੇਡੀਆਂ ਜਾ ਰਹੀਆਂ ਨੇ, ਉੱਥੋਂ ਆਰ ਐਸ ਐਸ ਦਾ ਏਜੰਟ ਸਿੱਧ ਹੁੰਦਾ ਕਿ ਇਹ ਆਰ ਐਸ ਐਸ ਦਾ ਏਜੰਟ ਹੈ। ਬਿਲਕੁਲ ਸਿੱਧ ਸਾਹਿਬ ਤਾਂ ਪਹਿਲਾਂ ਹੀ ਹੋ ਗਿਆ ਸੀ, ਜਦੋਂ ਇੱਕ ਪਾਸੇ ਅਸੀਂ ਅੰਦੋਲਨ ਲੜ ਰਹੇ ਸੀ ਤੇ ਇੱਕ ਪਾਸੇ ਇਹ ਵਿਜੇ ਸਾਂਪਲੇ ਵਰਗਿਆਂ ਨੂੰ ਆਪਦੇ ਗੁਰਦੁਆਰੇ ਦੇ ਵਿੱਚ ਬੁਲਾ ਕੇ ਮੀਟਿੰਗਾਂ ਕਰ ਰਿਹਾ ਸੀ। ਵਿਰੋਧ ਹੋਣ ਦੇ ਬਾਵਜੂਦ ਵੀ ਇਹਦੇ ਬਾਰ ਦੇ ਵਿੱਚ ਅਸੀਂ ਧਰਨਾ ਲਾ ਕੇ ਬੈਠੇ ਸੀ ਤੇ ਵੱਡਾ ਖੱਬੀ ਖਾਨ ਬਾਹਰ ਤੱਕ ਨਹੀਂ ਨਿਕਲਿਆ ਸੀ, ਜਿਹੜਾ ਕਹਾਉਂਦਾ ਸੀ ਮੈਂ ਕਰ ਦੂੰ, ਬਾਹ ਕਰ ਦੂੰ, ਮੇਰੇ ਕੋਲੇ ਅਸਲਾ ਹੈ। ਗੁੰਡਾਗਰਦੀ ਬਹੁਤ ਕਰਦਾ ਰਿਹਾ ਇਹ ਬੰਦਾ। ਦਾਦੂ ਪਿੰਡ ਦੇ ਲੋਕ ਖੇਤ ਜਾਣ ਤੋਂ ਵੀ ਡਰਨ ਲੱਗ ਗਏ ਸੀ, ਕਹਿੰਦੇ ਜੇ ਇਹਦੇ ਵਿਰੁੱਧ ਚੱਲਾਂਗੇ ਤਾਂ ਸਾਨੂੰ ਇਹ ਨਹੀਂ ਪਤਾ ਖੇਤ ਜਾਂਦਿਆਂ ਨੂੰ ਮਰਵਾ ਦੇਵੇ। ਇਹੋ ਜਿਹਾ ਇਹ ਇਨਸਾਨ ਰਿਹਾ। ਪਰ ਮੈਂ ਅੱਜ ਖੁੱਲ੍ਹ ਕੇ ਬੋਲ ਰਿਹਾ ਕਿ ਇਹੋ ਜਿਹੇ ਮਸੰਦ ਲੋਕਾਂ ਨੇ, ਇਹੋ ਜਿਹੇ ਆਰ ਐਸ ਐਸ ਦੇ ਟੁਕੜਬੋਚਾਂ ਨੇ ਸਾਡੀ ਕੌਮ ਦਾ ਘਾਣ ਕੀਤਾ, ਸਾਡੀ ਕੌਮ ਦਾ ਨੁਕਸਾਨ ਕੀਤਾ। ਪਰ ਇੱਥੇ ਕੋਈ ਬੋਲਣ ਨੂੰ ਤਿਆਰ ਨਹੀਂ। ਇੱਥੇ ਸਾਡੀ ਕੌਮ ਨੂੰ ਹਰ ਕੋਈ ਘੁਣ ਵਾਂਗੂ ਲੱਗਿਆ ਹੋਇਆ। ਕੋਈ ਪੱਗਾਂ ਬੰਨ੍ਹ ਕੇ ਸਾਡੀ ਕੌਮ ਨੂੰ ਲੁੱਟਣ ਤੇ ਲੱਗਿਆ ਤੇ ਕੋਈ ਗਾਤਰੇ ਪਾ ਕੇ ਲੱਗਿਆ, ਕੋਈ ਸਾਡੇ ਪੰਜ ਕਕਾਰ ਪਾ ਲੈਂਦਾ, ਦਾੜੇ ਪ੍ਰਕਾਸ਼ ਕਰ ਲੈਂਦਾ, ਪਰ ਅੰਦਰੋਂ ਨੀਤੀ ਮਾੜੀ ਹੁੰਦੀ ਹੈ ਕੌਮ ਦੇ ਪ੍ਰਤੀ। ਪਰ ਅਸੀਂ ਚੁੱਪ ਬੈਠੇ ਹਾਂ, ਸਾਡੀ ਐਸਜੀਪੀਸੀ ਚੁੱਪ ਬੈਠੀ ਹੈ, ਸਾਡੇ ਆਗੂ ਚੁੱਪ ਬੈਠੇ ਆ। ਬੋਲੂ ਕੌਣ? ਜਿਨ੍ਹਾਂ ਨੇ ਬੋਲਣਾ ਸੀ ਉਹ ਤਾਂ ਆਪ ਕਾਣੇ ਐ, ਜਿਨ੍ਹਾਂ ਨੇ ਬੋਲਣਾ ਸੀ ਉਹ ਆਪ ਕਾਣੇ ਹੋਏ ਬੈਠੇ ਐ।
ਕੋਈ ਬਾਦਲ ਕਿਆਂ ਦੀ ਝੋਲੀ 'ਚ ਬੈਠਾ, ਕੋਈ ਬੀਜੇਪੀ ਦੀ ਝੋਲੀ 'ਚ ਬੈਠਾ, ਕੋਈ ਕਾਂਗਰਸ ਦੀ ਝੋਲੀ 'ਚ ਬੈਠਾ ਤੇ ਕੋਈ ਆ ਨਵੇਂ ਝਾੜੂ ਵਾਲਿਆਂ ਦੀ ਝੋਲੀ 'ਚ ਬੈਠਾ। ਬੋਲੂ ਕੌਣ? ਇੱਥੇ ਦੇਖਣ ਦੇ ਵਿੱਚ ਤਾਂ ਸਿੱਖ ਲੱਗਦੇ ਆ ਬੰਦੇ, ਪਰ ਸਾਥ ਕਿਹਨਾਂ ਦੇ ਦਿੰਦਾ? ਕੋਈ ਆਰਐਸਐਸ ਦਾ ਆ, ਕੋਈ ਦਿੱਲੀ ਵਾਲੀ ਜੁੰਡਲੀ ਦਾ, ਕੋਈ ਨਾਗਪੁਰ ਜੁੜਿਆ ਬੈਠਾ। ਮੈਥੋਂ ਅੱਜ ਸੱਚ ਨਿਕਲਣਾ ਮੂੰਹ ਦੇ ਵਿੱਚੋਂ, ਕਿਉਂਕਿ ਯਾਰ ਇਹਨਾਂ ਲੋਕਾਂ ਨੇ ਇੰਨਾ ਕੁ ਘਾਣ ਕਰਤਾ, ਜੇ ਅਸੀਂ ਅੱਜ ਤੱਕ ਬੋਲੇ ਨਹੀਂ, ਆਮ ਜਨਤਾ ਬੋਲੀ ਨਹੀਂ, ਤਾਂ ਇਹਨਾਂ ਨੇ ਆ ਮੌਜ ਮਸਤੀਆਂ ਕੀਤੀਆਂ ਨੇ। ਆਹ ਦੇਖ ਲਓ ਨਵੀਂ ਕਰਤੂਤ Daduwal ਦੀ ਮੈਂ ਦਿਖਾਉਣ ਲੱਗਿਆ। ਡੇਰਿਆਂ ਨੂੰ ਪ੍ਰਮੋਟ ਕਰਨ ਵਾਲਾ ਬੰਦਾ ਇਹ, ਸਰਕਾਰਾਂ ਨਾਲ ਰਲ ਕੇ ਸਾਡੀ ਕੌਮ ਦਾ ਘਾਣ ਕਰਨ ਵਾਲਾ ਇਹ ਬੰਦਾ। ਸ਼ੇਅਰ ਕਰੀ ਚੱਲਿਓ ਭਰਾਵੋ ਦੱਬ ਕੇ, ਜਿਹੜਾ ਜਿਹੜਾ ਭਰਾ ਜੁੜੀ ਗਿਆ ਕਿਰਪਾ ਕਰਕੇ ਸ਼ੇਅਰ ਕਰ ਦਿਓ, ਕਿਉਂਕਿ ਸਰਕਾਰਾਂ ਨੂੰ ਗੱਲਾਂ ਚੁੱਭਦੀਆਂ ਨੇ, ਕਿਉਂਕਿ ਇਹ ਸਰਕਾਰਾਂ ਦੇ ਏਜੰਟ ਨੇ, ਸਰਕਾਰਾਂ ਦਾ ਕੰਮ ਕਰ ਰਹੇ ਨੇ। ਮੈਂ ਬੋਲਦਾ ਭਾਵੇਂ ਮੈਂ ਜਜ਼ਬਾਤੀ ਆ, ਗਰਮ ਬੋਲ ਜਾਂਦਾ, ਪਰ ਸਾਡੇ ਪੇਜਾਂ ਦੀਆਂ ਰੀਚਾਂ ਘਟਾ ਦਿੰਦੇ ਆ ਜਦੋਂ ਅਸੀਂ ਸੱਚ ਬੋਲਦੇ ਆ। ਇਸ ਕਰਕੇ ਭਰਾਵੋ ਸਾਰੇ ਤੁਹਾਡੇ ਆ, ਇਹਨੂੰ ਸ਼ੇਅਰ ਕਰ ਦਿਓ ਵੀਡੀਓ ਨੂੰ। ਤੇ ਮੈਂ ਨਵੀਂ ਕਰਤੂਤ ਦਿਖਾਉਣ ਲੱਗਿਆ ਕਿ ਕਿਵੇਂ ਡੇਰਿਆਂ ਨੂੰ ਪ੍ਰਮੋਟ ਕਰਦੇ ਆ ਇਹ ਬੰਦੇ ਜਾਣ ਬੁੱਝ ਕੇ। ਆਹ ਦੇਖ ਸਕਦੇ ਹੋ, ਇੱਕ ਪਾਸੇ ਆ ਡੇਰੇ ਬਿਆਸ ਦਾ ਮੁਖੀ ਖੜਾ ਹੈ, ਇੱਕ ਪਾਸੇ ਉਹਨਾਂ ਨੇ ਅੱਜ ਨਵਾਂ ਆਪਣਾ ਕਿਸੇ ਡੇਰੇ ਦਾ ਮੁਖੀ ਥਾਪਿਆ, ਉਹ ਹੱਥ ਜੋੜੀ ਖੜਾ, ਤੇ ਆ ਦੂਜੇ ਪਾਸੇ ਗਾਤਰਾ ਉੱਤੋਂ ਦੀ ਹੈ, ਦਾੜਾ ਪ੍ਰਕਾਸ਼ ਹੈ ਤੇ ਸਿਰ ਤੇ ਦਮਾਲਾ ਹੈ। ਇਹ ਮਸੰਦ, ਇਹ ਟੁਕੜ ਬੋਝ ਆਰਐਸਐਸ ਦਾ, ਜਿਹਦਾ ਨਾਮ Daduwal ਹੈ, ਜਿਹਦਾ ਨਾਮ Daduwal ਹੈ। ਇਹ ਆਪਣੇ ਆਪ ਨੂੰ ਕਹਾਉਂਦਾ ਬਹੁਤ ਵੱਡਾ ਹੈ, ਗੱਲਾਂ ਬਹੁਤ ਉੱਚੀਆਂ ਕਰਦਾ ਹੈ, ਕਦੇ ਕਿਸੇ ਦੇ ਖਿਲਾਫ ਬੋਲਦਾ, ਕਦੇ ਕਿਸੇ ਦੇ ਖਿਲਾਫ ਬੋਲਦਾ। ਵੋਟਾਂ ਤੋਂ ਪਹਿਲਾਂ ਦਾ ਬਿਆਨ ਆਇਆ ਸੀ ਕਿ ਲੱਖਾ ਸਿਧਾਣਾ ਪੰਥਕ ਨਹੀਂ ਹੈ। ਮੈਂ ਇਹਨੂੰ ਪੁੱਛਦਾ ਵੱਡੇ ਪੰਥਕ ਨੂੰ, ਓਏ ਲੱਖਾ ਸਿਧਾਣਾ ਤੇਰੇ ਵਾਂਗੂ ਆ ਡੇਰਿਆਂ ਨੂੰ ਪ੍ਰਮੋਟ ਨਹੀਂ ਕਰਦਾ। ਵੱਡੇ ਪੰਥਕ ਸਿਆਂ, ਵੱਡੇ ਬਾਬਾ ਜੀ, ਆ ਡੇਰਿਆਂ ਨੂੰ ਪ੍ਰਮੋਟ ਨਹੀਂ ਕਰਦਾ ਲੱਖਾ, ਆ ਜਿਹੜੇ ਤੁਸੀਂ ਪ੍ਰਮੋਟ ਕਰ ਰਹੇ ਹੋ। ਸੰਗਤ ਜੀ ਆ ਦੇਖ ਲਓ, ਇਹਨਾਂ ਡੇਰਿਆਂ ਨੇ ਸਾਨੂੰ ਘੁਣ ਵਾਂਗੂ ਖਾਧਾ ਹੈ, ਇਹਨਾਂ ਡੇਰਿਆਂ ਨੇ ਸਾਨੂੰ ਕਮਜ਼ੋਰ ਕੀਤਾ ਹੈ। ਇਹਨਾਂ ਡੇਰਿਆਂ ਦੇ ਵਿੱਚ ਇਹ ਨਹੀਂ ਪਤਾ ਕੀ ਕੁਛ ਹੁੰਦਾ ਰਿਹਾ, ਸਾਬਤ ਹੋ ਗਿਆ। ਕਈ ਬੰਦੇ ਇੱਥੇ ਬਲਾਤਕਾਰ ਦੇ ਕੇਸ ਦੇ ਵਿੱਚ ਅੰਦਰ ਨੇ ਅੱਜ, ਜਿਹੜੇ ਆਪਣੇ ਆਪ ਨੂੰ ਗੁਰੂ ਕਹਾਉਂਦੇ ਸੀ, ਜਿਹੜੇ ਕਦੇ ਕੋਈ ਕਲਗੀ ਲਾਉਂਦਾ ਸੀ ਸਾਡੇ ਗੁਰੂ ਦੀ, ਜਿਹੜੇ ਗੁਰੂ ਗ੍ਰੰਥ ਸਾਹਿਬ ਤੇ ਕਿੰਤੂ ਪਰੰਤੂ ਕਰਦੇ ਸੀ, ਉਹ ਅੱਜ ਜੇਲ੍ਹਾਂ 'ਚ ਬੈਠੇ, ਉਹ ਡੇਰੇ ਚਲਾ ਰਹੇ ਸੀ। ਤੇ ਅੱਜ ਇਹ ਬਿਆਸ ਵਾਲਾ ਡੇਰਾ ਚਲਾ ਰਿਹਾ ਹੈ ਤੇ ਇਹ ਆਪਦਾ ਇੱਕ ਨਵਾਂ ਮੁਖੀ ਥਾਪ ਰਿਹਾ ਹੈ। ਤੇ ਉੱਥੇ Daduwal ਦਾ ਕੀ ਕੰਮ ਹੈ ਭਰਾਵੋ? ਉੱਥੇ Daduwal ਕੀ ਕਰ ਰਿਹਾ ਹੈ?
ਕੀ ਸਾਡੇ ਸਿਧਾਂਤਾਂ ਦੇ ਵਿੱਚ ਲਿਖਿਆ ਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਲਿਖਿਆ ਕਿ ਡੇਰਿਆਂ ਦੇ ਵਿੱਚ ਜਾਓ, ਕਿਸੇ ਦੇਹ ਨੂੰ ਗੁਰੂ ਮੰਨੋ? ਸਾਡਾ ਗੁਰੂ ਗੁਰੂ ਗ੍ਰੰਥ ਸਾਹਿਬ ਹੈ। ਦਸਵੇਂ ਪਿਤਾ ਜੀ ਕਹਿ ਕੇ ਗਏ ਸੀ ਕਿ ਅੱਜ ਤੋਂ ਬਾਅਦ ਇਹ ਤੁਹਾਡਾ ਗੁਰੂ ਹੈ, ਤੇ ਸਾਡਾ ਸਿਰ ਕੱਲਾ ਗੁਰੂ ਗ੍ਰੰਥ ਸਾਹਿਬ ਅੱਗੇ ਝੁਕਦਾ ਹੈ। ਤੇ ਇਹ Daduwal ਵਰਗੇ ਡੇਰਿਆਂ ਨੂੰ ਪ੍ਰਮੋਟ ਕਰਦੇ ਆ। ਜਦੋਂ ਉਹਨਾਂ ਦੀ ਗੱਦੀ ਤੇ ਕੋਈ ਬੈਠਦਾ ਤਾਂ ਇਹ ਜਾ ਕੇ ਬਿਠਾ ਕੇ ਆਉਂਦੇ ਆ। ਇਹ ਆਰਐਸਐਸ ਦੇ ਏਜੰਟ ਦਾ ਕੰਮ ਨਹੀਂ, ਜਾਂ ਇਹ ਕਿਸੇ ਸਰਕਾਰ ਦੇ ਟੁੱਕੜ ਬੋਚ ਦਾ ਕੰਮ ਨਹੀਂ। ਇਹ ਦੱਸੋ ਕਿਹਦਾ ਕੰਮ ਹੈ? ਗਦਾਰਾਂ ਦਾ ਕੰਮ ਹੀ ਹੈ ਨਾ। ਤੇ ਕਹਾਉਣਾ ਆਪਦੇ ਆਪ ਨੂੰ ਸਿੱਖ, ਤੇ ਕਰਨੀਆਂ ਬਦਮਾਸ਼ੀਆਂ, ਕਰਨੀਆਂ ਗੁੰਡਾਗਰਦੀਆਂ, ਕਹਾਉਣਾ ਆਪਣੇ ਆਪ ਨੂੰ ਪੰਥਕ, ਤੇ ਹਾਜ਼ਰੀਆਂ ਭਰਨੀਆਂ ਕਿਸੇ ਬਿਆਸ ਵਾਲੇ ਡੇਰੇ 'ਚ, ਕਦੇ ਸਰਸੇ ਵਾਲੇ ਦੇ ਡੇਰੇ 'ਚ, ਕਦੇ ਕਿਸੇ ਡੇਰੇ 'ਚ, ਕਦੇ ਬੀਜੇਪੀ ਦੇ ਲੀਡਰਾਂ ਨਾਲ ਮੀਟਿੰਗਾਂ, ਕਦੇ ਬਿਆਸ ਡੇਰੇ ਦੇ ਵਿੱਚ ਫੋਟੋਆਂ। ਇਹ ਕੀ ਹੈ? ਇਹ ਮੈਂ ਪੁੱਛਣਾ ਚਾਹੁੰਦਾ ਵੱਡੇ ਪੰਥਕ ਨੂੰ ਕਿ ਇਹ ਕੀ ਹੈ? ਜਵਾਬ ਦੇ Daduwal ਸਾਹਿਬ। ਜੇ ਅੱਜ ਡੇਰਿਆਂ ਨੂੰ ਪ੍ਰਮੋਟ ਕਰਨ ਤੇ ਲੱਗੇ ਹੋ ਤਾਂ ਫਿਰ ਆਪਣੇ ਆਪ ਨੂੰ ਸਿੱਖ ਨਾ ਕਹਾਓ, ਆਪਣੇ ਨਾਂ ਪਿੱਛੇ ਸਿੰਘ ਨਾ ਲਾਓ, ਖਾਲਸਾ ਨਾ ਲਾਓ। ਜੇ ਅੱਜ ਪੂਰੇ ਮੁਲਕ ਦੇ ਵਿੱਚ ਜਿਹੜੀ ਬੀਜੇਪੀ ਸਾਡੇ ਸਿੰਘਾਂ ਨੂੰ ਮਾਰਨ ਤੇ ਲੱਗੀ ਹੋਈ ਹੈ, ਕਿੰਨੇ ਸਾਡੇ ਬੰਦੇ ਸ਼ਹੀਦ ਕਰਤੇ, ਦੀਪ ਸਿੱਧੂ ਤੋਂ ਲੈ ਕੇ ਸਿੱਧੂ ਮੂਸੇਵਾਲਾ, ਨਿੱਜਰ, ਖੰਡਾ, ਕਿੱਥੇ ਕਿੱਥੇ ਬੀਜੇਪੀ ਲੱਗੀ ਹੈ ਤੇ ਤੁਹਾਡੀਆਂ ਉਹਨਾਂ ਨਾਲ ਮੀਟਿੰਗਾਂ ਨੇ। ਤੇ ਇਹ ਗਦਾਰ ਨਹੀਂ ਤੇ ਹੋਰ ਕੀ ਹੈ? ਇਹ ਟੁਕੜ ਬੋਚ ਨਹੀਂ ਤੇ ਹੋਰ ਕੀ ਹੈ? ਇਹ ਕੌਮ ਦੀਆਂ ਜੜ੍ਹਾਂ ਵੱਢਣਾ ਨਹੀਂ ਤੇ ਹੋਰ ਕੀ ਹੈ? ਸੰਗਤ ਜੀ, ਮੈਂ ਤੁਹਾਡੇ ਕੋਲੋਂ ਵੀ ਜਵਾਬ ਮੰਗਣਾ ਚਾਹੁੰਦਾ, ਜਿਹੜੇ ਇਹੋ ਜਿਹੇ ਬੰਦਿਆਂ ਦੇ ਪਿੱਛੇ ਲੱਗੇ ਫਿਰਦੇ ਆ, ਗੁਰੂ ਗ੍ਰੰਥ ਸਾਹਿਬ ਨੂੰ ਛੱਡ ਕੇ ਪਹਿਲਾਂ ਇਹਨਾਂ ਨੂੰ ਮੱਥਾ ਟੇਕਦੇ ਆ, ਕਿਉਂ ਇਹਨਾਂ ਦੇ ਪਿੱਛੇ ਇਹਨਾਂ ਨੂੰ ਵੱਡੇ ਬਣਾਉਣੇ ਹੋ? ਸਾਡੇ ਲਈ ਸਿਰਫ ਗੁਰੂ ਗ੍ਰੰਥ ਸਾਹਿਬ ਵੱਡਾ ਹੈ, ਸਾਡਾ ਸਭ ਕੁਝ ਉਹੀ ਹੈ। ਇੱਥੇ ਬਾਬਾ ਕੋਈ ਚੰਗੀ ਗੱਲ ਦੱਸ ਸਕਦਾ ਉਹ ਮੰਨ ਲਓ, ਪਰ ਤੁਸੀਂ ਇੱਥੇ ਸਾਡੇ ਕਰਦੇ ਕੀ ਨੇ? ਜ਼ਿਆਦਾਤਰ ਬੀਬੀਆਂ ਗੁਰੂ ਗ੍ਰੰਥ ਸਾਹਿਬ ਨੂੰ ਬਾਅਦ ਚ ਮੱਥਾ ਟੇਕਣਗੀਆਂ, ਆ ਬਾਬਿਆਂ ਦੇ ਪੈਰਾਂ ਦੇ ਵਿੱਚ ਸਭ ਤੋਂ ਪਹਿਲਾਂ ਬੈਠਣਗੀਆਂ। ਇਹਨਾਂ ਬਾਬਿਆਂ ਨੇ ਬੇੜਾ ਗਰਕ ਕੀਤਾ। ਆ ਹਫਤਾ ਪਹਿਲਾਂ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਕਿੱਡਾ ਕਿੱਡੀ ਵੱਡੀ ਕਰਤੂਤ ਉਹਦੀ ਦੱਸੀ ਆ। ਉਹ ਕਿਹੜਾ ਸੀ ਉਹ ਬਾਬਾ ਚਰਨ ਘਾਟ ਵਾਲਾ, ਕੀ ਕੁਛ ਕਰਦਾ ਰਿਹਾ, ਬਲਾਤਕਾਰ ਕਰਦਾ ਰਿਹਾ ਕੁੜੀਆਂ ਦੇ ਨਾਲ। ਉਹ ਡੇਰਿਆਂ ਦੇ ਵਿੱਚ ਹੋਰ ਹੁੰਦਾ ਕੀ? ਆਹੀ ਕੁਛ ਹੁੰਦਾ। ਮੈਂ ਡੇਰਿਆਂ ਦੇ ਨਾਲ ਜੁੜੇ ਲੋਕਾਂ ਨੂੰ ਵੀ ਕਹਿਣਾ ਚਾਹੁੰਦਾ, ਓਏ ਭਰਾਵੋ, ਹੱਥ ਬੰਨੇ, ਆਪਣੀਆਂ ਇੱਜ਼ਤਾਂ ਨੂੰ ਬਚਾਉਣ ਦਾ ਟਾਈਮ ਹੈ, ਨਾ ਕਿ ਡੇਰਿਆਂ ਦੇ ਵਿੱਚ ਧੀਆਂ ਭੈਣਾਂ ਨੂੰ ਭੇਜਣਾ। ਉੱਥੇ ਹਵਾਨ ਬੈਠੇ ਐ, ਇਸ ਕਰਕੇ ਅਸਲੀਅਤ ਨੂੰ ਪਹਿਚਾਨੋ, ਕੌਮ ਦਾ ਕੌਣ ਹੈ, ਕੌਮ ਦੀ ਗੱਲ ਕੌਣ ਕਰਦਾ ਹੈ ਤੇ ਕੌਮ ਦੀਆਂ ਜੜ੍ਹਾਂ 'ਚ ਦਾਤੀ ਕੌਣ ਫੇਰਦੇ ਆ। Daduwal ਵਰਗੇ ਦਾਤੀ ਫੇਰਨ ਵਾਲੇ ਲੋਕ ਹੈ। ਬਿਆਸ ਡੇਰੇ ਦੇ ਵਿੱਚ ਗੁਰਤਾ ਗੱਦੀ, ਇਹਨਾਂ ਦਾ ਕੋਈ ਡੇਰਾ ਹੋਊ, ਪਤਾ ਨਹੀਂ ਕਿਹੜੇ ਨਾਮ, ਜਗਮਾਲਪੁਰੀ, ਪਤਾ ਨਹੀਂ ਕਿੱਥੇ। ਉੱਥੇ Daduwal ਦਾ ਕੰਮ ਕੀ ਹੈ? ਡੇਰਿਆਂ ਨੂੰ ਪ੍ਰਮੋਟ ਕਰ ਰਿਹਾ ਇਹ ਬੰਦਾ। ਆਰ ਐਸ ਐਸ ਤੋਂ ਮੋਟਾ ਫੰਡ ਲੈ ਕੇ, ਪੈਸੇ ਲੈ ਕੇ ਆਰ ਐਸ ਐਸ ਦੀਆਂ ਜੜ੍ਹਾਂ ਮਜ਼ਬੂਤ ਕਰ ਰਿਹਾ। ਬੀਜੇਪੀ ਦੇ ਬੰਦਿਆਂ ਨਾਲ, ਲੀਡਰਾਂ ਨਾਲ ਮੀਟਿੰਗਾਂ ਕਰਕੇ ਬੀਜੇਪੀ ਦੀ ਸਪੋਰਟ ਕਰ ਰਿਹਾ। ਤੇ ਫਿਰ ਇਹ ਦੱਸੋ ਕਿ ਜਿਹੜਾ ਬੰਦਾ ਅੱਜ ਬੀਜੇਪੀ ਦੀ ਸਪੋਰਟ ਕਰਦਾ ਹੈ, ਜਿਹੜਾ ਬੰਦਾ ਆਰ ਐਸ ਐਸ ਦੀਆਂ ਨੀਤੀਆਂ ਨੂੰ ਚੰਗਾ ਮੰਨਦਾ ਹੈ, ਤੇ ਜਿਹੜਾ ਬੰਦਾ ਡੇਰਿਆਂ ਨੂੰ ਪ੍ਰਮੋਟ ਕਰ ਰਿਹਾ, ਡੇਰਿਆਂ ਦੀਆਂ ਜਿੱਥੇ ਕੋਈ ਪ੍ਰੋਗਰਾਮ ਹੁੰਦਾ ਉੱਥੇ ਜਾਂਦਾ ਹੈ, ਤੇ ਉਹ ਸਾਡੀ ਕੌਮ ਦਾ ਭਲਾ ਕਿਵੇਂ ਕਰ ਦੂ ਬਾਈ? ਉਹ ਸਾਡੀ ਕੌਮ ਨਾਲ ਕਿੱਥੇ ਖੜ ਜੂ ਯਾਰ? ਇਹ ਗੱਲਾਂ ਕੌੜੀਆਂ ਨੇ, ਪਰ ਇਹ ਹੈ ਸੱਚੀਆਂ ਨੇ। ਬੋਲਣਾ ਕਿਸੇ ਨੇ ਨਹੀਂ ਇਹਦੇ ਖਿਲਾਫ, ਹਰ ਕੋਈ ਡਰ ਜਾਂਦਾ, ਐ ਨਾ ਕਰਦੇ ਬਾਨਾ ਕਰਦੇ, ਐਡਾ ਕੋਈ ਖੱਬੀ ਖਾਨ ਨਹੀਂ। ਜੇ ਕੌਮ ਲਈ ਕਿਸੇ ਦੇ ਖਿਲਾਫ ਵੀ ਬੋਲਣਾ ਪਿਆ ਤਾਂ ਬੋਲਾਂਗੇ, ਇੱਕ ਠੋਕ ਕੇ ਬੋਲਾਂਗੇ ਯਾਰ। ਜਿਹੜਾ ਬੰਦਾ ਕੌਮ ਨੂੰ ਬੇਵਕੂਫ ਬਣਾ ਰਿਹਾ ਹੈ, ਕੌਮ ਦੀਆਂ ਅੱਖਾਂ ਦੇ ਵਿੱਚ ਘੱਟਾ ਪਾ ਕੇ ਕਰੋੜਾਂ ਰੁਪਈਆ ਕੌਮ ਤੋਂ ਇਕੱਠਾ ਕਰ ਲੈਣਾ, ਕੰਮ ਕਿਹਦਾ ਕਰਨਾ? ਆਰ ਐਸ ਐਸ ਦਾ। ਵਡਿਆਈ ਕਿਹਦੀ ਕਰਨੀ? ਬੀਜੇਪੀ ਦੀ। ਤੇ ਜਦੋਂ ਗੁਰਤਾ ਗੱਦੀਆਂ ਡੇਰਿਆਂ ਦੇ ਵਿੱਚ ਦਿੱਤੀਆਂ ਜਾਣ, ਕਿਹਨੇ ਜਾਣਾ? Daduwal ਨੇ। ਤੇ ਫਿਰ ਇਹ ਦੱਸ ਦੋ ਕਿ ਇਹ ਕਿਸੇ ਦਾ ਬੰਦਾ ਸਕਾ ਹੋ ਸਕਦਾ ਹੈ? ਸੰਗਤ ਜੀ, ਇਹੀ ਅੱਜ ਤੋਂ ਮੈਂ ਪੰਜ ਛੇ ਸਾਲ ਪਹਿਲਾਂ ਵੀ ਇਹਦੇ ਇਹ ਇਹਦਾ ਜਿੱਥੇ ਗੁਰੂ ਘਰ ਬਣਾਇਆ ਹੋਇਆ, ਜਿੱਥੇ ਰਹਿੰਦਾ, ਉੱਥੇ ਮੈਂ ਧਰਨੇ ਦੇ ਵਿੱਚ ਤਿੰਨ ਚਾਰ ਵਾਰੀ ਗਿਆ। ਲਗਭਗ ਸਾਰਾ ਪਿੰਡ, ਨੱਬੇ ਪਰਸੈਂਟ ਪਿੰਡ ਦੇ ਬਾਹਰ ਚ ਬਹਿ ਗਿਆ ਸੀ ਕਿ ਅਸੀਂ ਤੇਰੀ ਮੀਟਿੰਗ ਨਹੀਂ ਹੋਣ ਦੇਵਾਂਗੇ ਵਿਜੇ ਸਾਂਪਲੇ ਦੇ ਨਾਲ। ਪਰ ਇਹ ਬੰਦਾ ਧਰਨਾ, ਜਦੋਂ ਧਰਨਾ ਚੱਕਿਆ ਗਿਆ, ਉਸ ਤੋਂ ਦਸ ਦਿਨਾਂ ਬਾਅਦ ਫੇਰ ਮੀਟਿੰਗ ਕਰਕੇ ਸਪੈਸ਼ਲ ਫੋਟੋਆਂ ਪਾਈਆਂ ਜਾਣ ਬੁੱਝ ਕੇ ਕਿ ਮੈਂ ਮੀਟਿੰਗ ਕਰ ਲਈ ਹੈ। ਇੰਨਾ ਹੰਕਾਰੀ ਬੰਦਾ ਤੇ ਇੰਨਾ ਗੁੰਡਾ ਬੰਦਾ ਹੈ, ਤੇ ਕਹੂਗਾ ਦੂਜੇ ਨੂੰ ਆਹ ਪੰਥਕ ਨਹੀਂ। ਤੂੰ ਕੌਣ ਹੁੰਦਾ ਦੱਸਣ ਵਾਲਾ ਵੀ ਯਾਰ ਆਹ ਫਲਾਣਾ ਪੰਥਕ ਨਹੀਂ, ਆਹ ਪੰਥਕ ਨਹੀਂ? ਤੂੰ ਆਪ ਸਹੀ ਹੈ ਕਿ ਤੂੰ ਆਪ ਡੇਰਿਆਂ ਦੇ ਵਿੱਚ ਜਾਂਦਾ ਨਹੀਂ? ਤੂੰ ਆਪ ਬੀਜੇਪੀ ਨਾਲ ਮੀਟਿੰਗਾਂ ਕਰਦਾ ਨਹੀਂ? ਆਰਐਸਐਸ ਦੇ ਏਜੰਡੇ ਤੇ ਤੂੰ ਚੱਲਦਾ ਨਹੀਂ? ਇੱਥੇ ਹੋ ਕੌਮ ਨੂੰ ਖਤਰਾ ਹੀ ਇਹਨਾਂ ਗਦਾਰਾਂ ਤੋਂ ਹੈ, ਸਾਨੂੰ ਆਪਦਾ ਹੀ ਮਾਰ ਰਹੇ ਨੇ ਤੇ ਅਸੀਂ ਕੀ ਦੇਖ ਲੈਂਦੇ ਆ? ਬੰਦੇ ਦੇ ਸਿਰ ਤੇ ਦਮਾਲਾ ਹੈ, ਦਾੜਾ ਪ੍ਰਕਾਸ਼ ਹੈ, ਪੰਜ ਕਕਾਰ ਪਾਏ ਹੋਏ ਨੇ ਤੇ ਚੋਲਾ ਪਾਇਆ ਹੋਇਆ ਬਾਬਾ, ਅਸੀਂ ਮੱਥੇ ਟੇਕਣ ਲੱਗ ਜਾਂਦੇ ਆ। ਬੀਬੀਆਂ ਪੈਰਾਂ 'ਚ ਡਿੱਗਣ ਲੱਗ ਜਾਂਦੀਆਂ ਨੇ, ਕੋਈ ਸੌ ਦਾ ਨੋਟ, ਕੋਈ ਪੰਜ ਸੌ ਦਾ ਨੋਟ। ਸਾਡੀ ਕੌਮ ਦੇ ਵਿੱਚ ਭਰਾਵੋ ਪਹਿਰੂਪੀਏ ਵੜ ਗਏ ਨੇ। ਸਾਡੇ ਵਰਗਾ ਉਹਨਾਂ ਨੇ ਰੂਪ ਧਾਰਨ ਕਰ ਲਿਆ, ਭਾਵੇਂ ਅੰਮ੍ਰਿਤ ਛਕ ਲਿਆ, ਪੰਜ ਕਕਾਰ ਪਹਿਨੇ ਹੋਏ ਨੇ, ਪਰ ਜੜਾਂ ਉਹਨਾਂ ਦੀਆਂ ਨਾਗਪੁਰੋਂ ਨਾਗਪੁਰੋਂ ਲੱਗੀਆਂ ਹੋਈਆਂ ਨੇ। ਜੜਾਂ ਉਹਨਾਂ ਦੀਆਂ, ਤਾਰਾਂ ਉਹਨਾਂ ਦੇ ਉੱਥੇ ਖੜਕਦੀਆਂ ਨੇ ਨਾਗਪੁਰ। ਕਈ ਬੰਦੇ ਐ, ਕੱਲੇ ਕੱਲੇ ਨੂੰ ਨੰਗਾ ਕਰਾਂਗੇ। ਕਈ ਬੰਦੇ ਆ ਜਿਹੜੇ ਨਾਗਪੁਰੋਂ ਚੱਲਦੇ ਐ ਤੇ ਪਾ ਕੇ ਚੋਲੇ ਰੱਖਦੇ ਆ ਚਿੱਟੇ। ਚੰਗੇ ਗੁਰਦੁਆਰਿਆਂ ਦੇ ਵਿੱਚ ਇਹਨਾਂ ਦੇ ਕਬਜ਼ੇ ਐ, ਚੰਗੀਆਂ ਲੋਕਾਂ ਦੀਆਂ ਜ਼ਮੀਨਾਂ ਤੇ ਇਹਨਾਂ ਨੇ ਕਬਜ਼ੇ ਕੀਤੇ ਹੋਏ ਐ, ਤੇ ਚੰਗਾ ਗੁੰਡਾਗਰਦੀ, ਚੰਗੀ ਰਹਿ, ਚੰਗੀਆਂ ਗੱਡੀਆਂ, ਚੰਗਾ ਪੈਸਾ ਖੁੱਲਾ ਉਡਾਉਂਦੇ ਐ, ਤੇ ਸਾਡੇ ਵਾਲੇ ਇਹਨਾਂ ਨੂੰ ਚੜਾਵਾ ਚੜਾਈ ਜਾਂਦੇ ਆ। ਓਏ ਇਸ ਗੱਲ ਦਾ ਦੁੱਖ ਹੈ ਕਿ ਜਿਹੜਾ ਬੰਦਾ ਕੌਮ ਦੀਆਂ ਜੜ੍ਹਾਂ 'ਚ ਦਾਤੀ ਪਾਈ ਬੈਠਾ ਹੈ, ਜਿਹੜਾ ਬੰਦਾ ਆਰਐਸਐਸ ਨਾਲ ਸੰਬੰਧ ਬਣਾਈ ਬੈਠਾ ਹੈ, ਜਿਹੜਾ ਬੰਦਾ ਬੀਜੇਪੀ ਨਾਲ ਮੀਟਿੰਗਾਂ ਕਰਦਾ ਹੈ, ਤੇ ਸਾਡੇ ਬੰਦੇ ਉਹਨੂੰ ਪੂਜੀ ਜਾਂਦੇ ਆ ਯਾਰ। ਇਹੋ ਜਿਹਾ ਬੰਦਾ ਕੌਮ ਦਾ ਨਹੀਂ ਹੋ ਸਕਦਾ। ਸਾਡੇ ਜਥੇਦਾਰ ਨੂੰ ਮੈਂ ਬੇਨਤੀ ਕਰਦਾ ਐਸਜੀਪੀਸੀ ਦੇ ਨੂੰ ਕਿ ਜਿਹੜਾ ਬੰਦਾ ਆ ਡੇਰਿਆਂ ਨੂੰ ਪ੍ਰਮੋਟ ਕਰਦਾ ਹੈ, ਜਿਹੜਾ ਬੰਦਾ ਡੇਰਿਆਂ ਦੇ ਵਿੱਚ ਜਾ ਕੇ ਆਪਣੇ ਆਪ ਨੂੰ ਸਿੱਖ ਕਹਾਉਂਦਾ ਹੈ, ਕਿ ਇਹੋ ਜਿਹੇ ਬੰਦਿਆਂ ਨੂੰ ਨੱਥ ਨਹੀਂ ਪੈਣੀ ਚਾਹੀਦੀ? ਕਿ ਇਹੋ ਜਿਹੇ ਬੰਦਿਆਂ ਨੂੰ ਅਕਾਲ ਤਖਤ ਸਾਹਿਬ ਤੇ ਬੁਲਾ ਕੇ ਸਜ਼ਾ ਨਹੀਂ ਦੇਣੀ ਚਾਹੀਦੀ? ਅਸੀਂ ਤਾਂ ਪਹਿਲਾਂ ਹੀ ਕਿੱਥੋਂ ਕਿੱਥੇ ਚਲੇ ਗਏਾਂਗੇ, ਤੇ ਇਹ ਬੰਦੇ ਇਹ ਬੰਦੇ ਹੋਰ ਇਹ ਬੰਦੇ ਹੋਰ ਸਾਡੀਆਂ ਜੜ੍ਹਾਂ ਨੂੰ ਚੰਬੜੇ ਹੋਏ ਆ। ਇਸ ਕਰਕੇ ਮੈਂ ਪੰਜਾਬ ਦੇ ਲੋਕਾਂ ਨੂੰ ਕਹਿਣਾ, ਓਏ ਭਰਾਵੋ ਬੋਲ ਪਿਆ ਕਰੋ, ਇਹਨਾਂ ਨੂੰ ਸੇਕ ਲੱਗੇ। ਜਦੋਂ ਆਪਾਂ ਬੋਲਦੇ ਨਹੀਂ, ਆਪਾਂ ਕਹਿ ਦਿੰਦੇ ਆਪਾਂ ਕੀ ਲੈਣਾ। ਓਏ ਭਰਾਵੋ ਆਪਾਂ ਕੀ ਲੈਣਾ, ਇਸ ਗੱਲ ਕਰਕੇ ਪੰਜਾਬ ਕਿੱਥੇ ਚਲਾ ਗਿਆ। ਓਏ ਪੰਜਾਬ ਨੂੰ ਆਪਣਾ ਸਮਝੋ, ਸਾਡੀਆਂ ਜੜ੍ਹਾਂ ਵੱਢੀਆਂ ਜਾ ਰਹੀਆਂ ਨੇ, ਸਾਡੀ ਹੋਂਦ ਖਤਮ ਕਰਨ ਤੇ ਲੱਗੇ ਹੋਏ ਨੇ। ਇੱਥੇ ਮੈਂ ਕਈ ਬੰਦਿਆਂ ਨੂੰ ਕਹਿ ਦੇਣਾ, ਕਈ ਬੰਦੇ ਨਾ ਪਿੰਡ ਦੀਆਂ ਗਲੀਆਂ ਨਾਲਿਆਂ ਨੂੰ ਵਿਕਾਸ ਸਮਝਣ ਲੱਗ ਜਾਂਦੇ ਆ। ਚਾਰ ਇੱਟਾਂ ਲਾਤੀਆਂ, ਕਹਿੰਦੇ ਉਹ ਵਿਕਾਸ ਹੋ ਗਿਆ ਜੀ, ਬਹੁਤ ਵਧੀਆ ਕੰਮ। ਉਹ ਭਰਾਵੋ ਵਿਕਾਸ ਤੋਂ ਕੀ ਕਰਾਓਗੇ? ਤੁਹਾਨੂੰ ਖੋਖਲਾ ਤਾਂ ਕੀਤਾ ਜਾ ਰਿਹਾ ਹੈ, ਤੁਹਾਡੇ ਮੁੰਡਿਆਂ ਤੇ ਐਨਐਸਏ ਲਾ ਕੇ ਡਿਬਰੂਗੜ੍ਹ ਸਿੱਟਿਆ ਜਾ ਰਿਹਾ ਹੈ। ਆਹ Daduwal ਵਰਗੇ ਤੁਹਾਡੀ ਹੋਂਦ ਨੂੰ ਖਤਮ ਕਰਨ ਤੇ ਲੱਗੇ ਨੇ। ਉਹ ਜਦੋਂ ਤੁਸੀਂ ਨੇ ਰਹੇ ਪਿੰਡ ਦੇ ਵਿਕਾਸ ਤੋਂ ਕੀ ਕਰਾਓਗੇ? ਓਏ ਸਮਝੋ, ਤੁਹਾਡੀ ਬੋਲੀ ਮਾਰੀ ਜਾ ਰਹੀ ਹੈ, ਤੁਹਾਡੇ ਪਾਣੀ ਮਾਰੇ ਜਾ ਰਹੇ ਨੇ, ਘਰ ਘਰ ਕੈਂਸਰ ਵੜ ਗਏ, ਕਾਲੇ ਪੀਲੀਏ ਹੋ ਗਏ। ਓਏ ਉਧਰ ਨੂੰ ਧਿਆਨ ਮਾਰ ਲਓ, ਓਏ ਉਧਰ ਨੂੰ ਧਿਆਨ ਮਾਰ ਲਓ। ਓਏ ਕੱਲੀਆਂ ਗਲੀਆਂ ਨਾਲੀਆਂ ਤੱਕ ਨਾ ਓਏ ਹਿਸਾਬ ਲਾਇਆ ਕਰੋ ਕਿ ਗਲੀਆਂ ਨਾਲੀਆਂ ਬਣ ਗਈਆਂ ਜੀ, ਸਰਕਾਰ ਬਹੁਤ ਚੰਗੀ ਹੈ। ਭਰਾਵੋ ਗੱਲ ਹੋਂਦ ਦੀ ਕਰਿਆ ਕਰੋ, ਗੱਲ ਬੋਲੀ ਦੀ ਦੇਖੋ ਬੋਲੀ ਕਿੱਥੇ ਚਲੀ ਗਈ।
ਸਾਡੇ ਪਾਣੀ ਕਿਹੋ ਜਿਹੇ ਗੰਧਲੇ ਹੋ ਗਏ, ਸਾਡਾ ਵਾਤਾਵਰਨ ਕਿਹੋ ਜਿਹਾ ਹੋ ਗਿਆ, ਸਾਡੀ ਹੋਂਦ, ਅਸੀਂ ਕਿੰਨੇ ਕੁ ਗੁਲਾਮ ਆ, ਕਿੰਨੇ ਕੁ ਆਜ਼ਾਦ ਆ, ਇਹ ਚੀਜ਼ਾਂ ਸੋਚ ਲਿਆ ਕਰੋ। ਇਹ ਇਕੱਲਾ ਖੁੰਡਾਂ ਤੇ ਬਹਿ ਕੇ ਇਹ ਨਾ ਸੋਚਿਆ ਕਰੋ ਕਿ ਯਾਰ ਆਹ ਗਲੀ ਬਣ ਗਈ, ਆਹ ਸੜਕ ਬਣ ਗਈ, ਆਹ ਨਾਲੀ ਬਣ ਗਈ। ਇਹ ਵਿਕਾਸ ਨਹੀਂ ਹੁੰਦਾ। ਇਹ ਇਹ ਇਹਨਾਂ ਦੇ ਸਹਾਰੇ ਤੁਹਾਡਾ ਵਿਨਾਸ਼ ਕੀਤਾ ਜਾ ਰਿਹਾ ਹੈ। ਆ ਗਲੀਆਂ ਨਾਲੀਆਂ ਦੇ ਸਹਾਰੇ ਤੁਹਾਨੂੰ ਮਾਰਿਆ ਜਾ ਰਿਹਾ ਹੈ। ਤੁਸੀਂ ਖੁਸ਼ ਹੋ ਜਾਂਦੇ ਹੋ, ਇੱਕ ਓਹਲੇ ਦੇ ਵਿੱਚ ਰੱਖ ਕੇ ਸਰਕਾਰਾਂ ਮਾਰ ਦਿੰਦੀਆਂ ਨੇ ਤੁਹਾਨੂੰ। ਇਸ ਕਰਕੇ ਭਰਾਵੋ, ਆ ਇਹਨਾਂ ਬਾਬਿਆਂ ਬੂਬਿਆਂ ਦੇ ਪਿੱਛੇ ਲੱਗਣਾ ਛੱਡ ਦੋ। ਇਹਨਾਂ ਦੀਆਂ ਕਰਤੂਤਾਂ ਤੁਹਾਡੇ ਸਾਹਮਣੇ ਆਈ ਜਾਂਦੀਆਂ ਨੇ। ਕਿਸੇ ਦਾ ਕਾਂਗਰਸ ਦੇ ਨਾਲ ਪੂਰਾ ਗੂੜਾ ਸੰਬੰਧ ਹੈ, ਕਿਸੇ ਦਾ ਝਾੜੂ ਵਾਲਿਆਂ ਨਾਲ ਹੈ, ਕਿਸੇ ਦਾ ਬਾਦਲਕਿਆਂ ਨਾਲ ਹੈ।